ਕੌਡੀ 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 ਕੌਡੀ।
ਹਾਂਜੀ ਪੰਜਾਬੀਓ, Bagrian world ਕਬ- kabaddi cup ਤੁਸੀਂ ਦੇਖਿਆ, ਉਹੀ ਹੋਇਆ ਜਿਹੜਾ ਆਪਾਂ ਕਿਹਾ ਸੀਗਾ। ਮੈਂ ਕਿਹਾ ਸੀ ਪਹਿਲਾਂ ਵੀ ਇੱਕ ਟਰੈਕਟਰ ਤਾਂ ਪੱਕਾ ਹਰਿਆਣਾ ਨੂੰ ਜਾਊ, ਪਰ ਦੋਨੇ ਗਏ। ਉਹਦੇ ਵਿੱਚ ਕਾਰਨ ਇਹ ਰਿਹਾ ਵੀ ਹਰਿਆਣਾ ਦੀ ਜਿਹੜੀ ਇੰਡੀਆ ਦੀ ਜਿਹੜੀ ਟੀਮ ਬਣਾਈ ਸੀ, ਉਹ ਸਾਰੇ ਹਰਿਆਣੇ ਦੇ ਪਲੇਅਰ ਹੀ ਮੇਨ ਖੜਾਏ ਸੀ, ਇੱਕਾ ਦੁੱਕਾ ਪਲੇਅਰਾਂ ਨੂੰ ਛੱਡ ਕੇ। ਸੋ ਫਾਈਨਲ ਦੇ ਵਿੱਚ ਖਾਸ ਕਰਕੇ ਹਰਿਆਣਾ ਦੇ ਸਾਰੇ ਖਿਡਾਰੀ ਖੇਡੇ, ਕਿਉਂਕਿ ਬੈਸਟ ਦਾ ਕੰਮ ਸੀਗਾ। ਸੋ ਹਰਿਆਣੇ ਵਾਲੇ ਬੈਸਟ ਲੈ ਗਏ ਅਤੇ ਪੰਜਾਬ ਵਾਲੇ ਪੈਸਾ ਲਾਉਂਦੇ ਰਹਿ ਗਏ। ਕਿੰਨਾ ਪੈਸਾ ਪੰਜਾਬੀਆਂ ਦਾ ਲੱਗਦਾ, ਪਰ ਯਾਰ ਜਿੱਤਣ ਵਾਰੀ ਹਰ ਵਾਰੀ ਕੋਈ ਹੋਰ ਬਾਹਰੋਂ ਦੇ ਪਲੇਅਰ ਜਿੱਤ ਕੇ ਲੈ ਜਾਂਦੇ ਆ। ਆਪਾਂ ਇਹ ਨਹੀਂ ਕਹਿੰਦੇ ਪਲੇਅਰ ਉਹ ਮਾੜੇ ਨੇ, ਉਹ ਪਲੇਅਰ ਤਕੜੇ ਨੇ, ਪਰ ਪੰਜਾਬ ਵਾਲੇ ਪਲੇਅਰਾਂ ਨੂੰ ਵੀ ਇੰਡੀਆ ਦੀ ਟੀਮ 'ਚ ਮ- ਮੌਕਾ ਦੇਣਾ ਚਾਹੀਦਾ ਸੀ, ਤਕੜੇ ਪਲੇਅਰਾਂ ਨੂੰ ਮੌਕਾ ਦੇਣਾ ਚਾਹੀਦਾ ਸੀ, ਤਾਂ ਕਿ ਇੱਕ ਇੱਕ ਟਰੈਕਟਰ ਤਾਂ ਘੱਟੋ ਘੱਟ ਪੰਜਾਬ ਦਾ ਪਲੇਅਰ ਜਿੱਤਦਾ। ਪਰ ਹਰ ਵਾਰ ਦੀ ਤਰ੍ਹਾਂ ਉਹੀ ਹੋਇਆ ਜੋ ਨਹੀਂ ਹੋਣਾ ਚਾਹੀਦਾ ਸੀ। ਸੋ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਵੀ ਕਿਵੇਂ ਤੁਹਾਨੂੰ ਵਰਲਡ ਕੱਪ ਜਿਹੜਾ ਲੱਗਿਆ, ਵਰਲਡ ਕੱਪ ਵਾਲੀ ਗੱਲਬਾਤ ਹੈਗੀ ਸੀ ਕਿ ਨਾ, ਕਿਉਂਕਿ ਬਾਹਰੋਂ ਤਾਂ ਕੋਈ ਪਲੇਅਰ ਆਇਆ ਨਹੀਂ, ਉਹੀ ਪਲੇਅਰ ਖੇਡੇ ਜਿਹੜੇ ਰੋਜ਼ ਆਪਣੇ ਉਰੇ ਪੰਜਾਬ ਦੇ ਵਿੱਚ ਖੇਡਦੇ ਆ। ਅਤੇ ਵਰਲਡ ਕਬੱਡੀ ਕੱਪ ਦਾ ਨਾਮ ਸੀ, ਉਹਦੇ ਨਾਲ ਵਰਲਡ ਕਬੱਡੀ ਚੈਂਪੀਅਨਸ਼ਿਪ ਹੁੰਦੀ ਤਾਂ ਜ਼ਿਆਦਾ ਵਧੀਆ ਸੀ, ਚਾਰ ਟੀਮਾਂ ਚਾਹੇ ਛੇ ਟੀਮਾਂ ਬਣਾ ਲੈਂਦੇ ਹੈ ਨਾ। ਪਰ ਯਾਰ ਫੇਰ ਉਹੀ ਦਰਸ਼ਕਾਂ ਦੇ ਦਿਲ ਦੁਖੇ। ਪਰ Jaggu hakamwalia, Mandeep ਬੱਲਰਾਂ ਨੇ, ਇਹਨਾਂ ਨੇ ਸਿਰਾ ਕੀਤਾ, ਸੋ ਸਾਰੇ ਪਲੇਅਰਾਂ ਨੇ। ਸੋ ਬਾਕੀ ਤੁਸੀਂ ਦੱਸਿਓ ਵੀ ਕਿਵੇਂ ਲੱਗੀ ਚੈਂਪੀਅਨਸ਼ਿਪ ਤੁਹਾਨੂੰ। ਧੰਨਵਾਦ ਜੀ।